السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ۔ ਹਰਸਿਮਰਤ ਕੌਰ ਨੇ ਕੀਤੀ CM Bhagwant ਮਾਨ ਤੇ ਟਿੱਪਣੀ, ਜੇਹੜੀ ਕਿ ਪੂਰੇ ਟੱਬਰ ਤੇ ਭਾਰੀ ਪੈ ਗਈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਜੇਲ੍ਹ ਦੇ ਵਿੱਚ ਬੰਦ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਟੱਬਰ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਲੋਕਾਂ ਵੱਲੋਂ ਕਈ ਵਾਰ ਚਿੜਾਇਆ ਗਿਆ। ਕਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੰਦੇ ਨੇ ਔਰ ਅੱਜ ਹਰਸਿਮਰਤ ਕੌਰ ਬਾਦਲ ਨੇ ਇੱਕ ਨਵਾਂ ਸਿਆਪਾ ਪਾ ਦਿੱਤਾ ਹੈ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਅਕਲ ਕਿਹਾ, ਬਹੁਤ ਸਾਰੀਆਂ ਹੋਰ ਗੱਲਾਂ ਕਹੀਆਂ, ਜਿਹੜੀਆਂ ਕਿ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ। ਇੱਕ ਪਾਸੇ ਬਾਦਲ ਪਰਿਵਾਰ ਕਹਿੰਦੇ ਜੀ ਅਸੀਂ ਪੰਜਾਬ ਦੇ ਅੰਦਰ ਹੜ੍ਹ ਪੀੜਤਾਂ ਦੀ ਮਦਦ ਕਰਦੇ ਹਾਂ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਇੱਕ ਐਸੇ ਸਵਾਲ ਚੱਕੇ ਕਿ ਹਰ ਕੋਈ ਸ਼ਰਮਿੰਦਾ ਹੋ ਜਾਂਦਾ ਇਸ ਗੱਲ ਨੂੰ ਸੁਣ ਕੇ। ਜਿਹੜੇ ਲੋਕਾਂ ਨੇ 25 ਸਾਲਾਂ ਤੋਂ ਖੁਦ ਪੰਜਾਬ ਦੀ ਇਹ ਦਸ਼ਾ ਕਰ ਦਿੱਤੀ, ਪੰਜਾਬ ਨੂੰ ਵੱਡੇ ਪੱਧਰ ਦੇ ਉੱਤੇ ਲੁੱਟਿਆ, ਉਹੀ ਲੋਕ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਪਲੇਂਜੇ ਵਿੱਚ ਆ ਗਏ ਨੇ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾਖਲ ਸੀ ਫੋਰਟਿਸ ਹਸਪਤਾਲ ਦੇ ਵਿੱਚ, ਉਹਨਾਂ ਦੇ ਉੱਤੇ ਕੱਲ੍ਹ ਜਿਹੜੀ ਟਿੱਪਣੀ ਕੀਤੀ ਹਰਸਿਮਰਤ ਕੌਰ ਬਾਦਲ ਨੇ, ਉਹਨਾਂ ਨੂੰ ਬਹੁਤ ਭਾਰੀ ਪੈ ਗਈ ਹੈ। ਯਾਨੀ ਕੱਲੀ ਹਰਸਿਮਰਤ ਕੌਰ ਬਾਦਲ ਦੀ ਵਜ੍ਹਾ ਦੇ ਨਾਲ ਖੁਦ ਉਹਨਾਂ ਦਾ ਭਰਾ, ਉਹਨਾਂ ਦਾ ਪਤੀ ਮੁੱਖ ਮੰਤਰੀ ਦੇ ਪਲੇਂਜੇ ਵਿੱਚ ਕਿਵੇਂ ਆਉਂਦੇ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਹੁਤ ਹੀ ਅਹਿਮ ਅਪਡੇਟ ਹੈ ਜਿਹੜੀ ਬਾਦਲਾਂ ਪ੍ਰਤੀ ਔਰ ਮੁੱਖ ਮੰਤਰੀ ਨੂੰ ਲੈ ਕੇ ਹੈ, ਕਿਉਂਕਿ ਹਰਸਿਮਰਤ ਕੌਰ ਬਾਦਲ ਆਪਣਾ ਇੱਕ ਇੰਟਰਵਿਊ ਕਰਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾਖਲ ਸੀ, ਸਾਰੇ ਪੰਜਾਬ ਨੂੰ ਪਤਾ ਹੈ, ਔਰ ਇਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਜਾਂ ਉਹਨਾਂ ਦੇ ਬਿਮਾਰ ਹੋਣ ਤੇ ਇੱਕ ਐਸਾ ਸਵਾਲ ਕਰ ਦਿੱਤਾ ਹੈ ਕਿ ਮੁੱਖ ਮੰਤਰੀ ਨੇ ਇਹਨਾਂ ਬਾਦਲਾਂ ਨੂੰ ਆਪਣੇ ਲਪੇਟੇ ਵਿੱਚ ਤਾਂ ਲੈਣਾ ਹੀ ਸੀ। ਤਾਂ ਅੱਜ ਦੀ ਇਸ ਬਹੁਤ ਵੱਡੀ ਖਬਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਫੇਰ ਤੋਂ ਐਕਸ਼ਨ ਕਿਵੇਂ ਹੁੰਦਾ ਔਰ ਪੰਜਾਬ ਦੇ ਅੰਦਰ ਇੱਕ ਗੱਲ ਸੀ ਜਿਹੜੀ ਦਾ ਲੋਕਾਂ ਨੂੰ ਨਹੀਂ ਪਤਾ ਸੀ, ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਹਰਸਿਮਰਤ ਕੌਰ ਬਾਦਲ ਕੋਲ ਕਹਿੰਦੇ ਜੀ 1.25 ਮਣ ਸੋਨਾ ਤਾਂ ਸੀਗਾ ਹੀ, ਪਰ ਕਿੰਨੇ ਰੁਪਈਏ ਦੱਬੀ ਬੈਠੇ ਸੀ ਆਪਦੇ ਘਰ ਦੇ ਅੰਦਰ, ਇਹ ਪਹਿਲੀ ਵਾਰ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ। ਹੁਣ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਅਕਲ ਕਿਉਂ ਕਹਿੰਦੀ ਹੈ, ਆ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਹੋਸ਼ ਉਡਾਊਗੀ, ਸੁਣੋ।
ਕਿ ਸਰਕਾਰ ਦਾ ਕੋਈ ਨੁਮਾਇੰਦਾ 25 ਦਿਨਾਂ 'ਚ ਉਹਨਾਂ ਨੇ ਤੁਹਾਡੇ ਤਾਈਂ ਪਹੁੰਚ ਕਰਕੇ ਤੁਹਾਨੂੰ ਕੋਈ ਵੱਡੀ ਰਾਹਤ ਦਿੱਤੀ ਹੈ? ਕੀ ਪ੍ਰਸ਼ਾਸਨ ਤੁਹਾਡੇ ਨਾਲ ਖੜਿਆ ਹੈਗਾ? ਕਿ ਅੱਜ ਦਾ ਮੁੱਖ ਮੰਤਰੀ, ਇਹਨੇ 25 ਦਿਨ ਲੋਕਾਂ ਨੂੰ ਸ਼ਕਲ ਤਾਂ ਕੀ ਦਿਖਾਣੀ ਸੀਗੀ, ਜਾ ਕੇ ਡ੍ਰਿਪ ਲਾ ਕੇ ਫੋਰਟਿਸ 'ਚ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਐਡਮਿਟ ਹੋ ਗਿਆ। ਕੱਲ੍ਹ ਮੈਂ ਕਿਸੇ ਨੂੰ ਮਿਲਣ ਵਾਸਤੇ ਫੋਰਟਿਸ ਗਈ ਸੀ, ਮੈਂ ਉੱਥੇ ਦੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ, ਕਹਿੰਦੇ ਕੋਈ ਬਿਮਾਰੀ ਉਹਨੂੰ ਨਹੀਂ ਹੈਗੀ। ਮਤਲਬ ਮੁੱਖ ਮੰਤਰੀ ਹੈਗਾ ਤਾਂ ਫਿਰ ਪੀਜੀਆਈ ਜਾਣਾ ਸੀਗਾ। ਪੀਜੀਆਈ ਇਸ ਕਰਕੇ ਨਹੀਂ ਕਿਉਂਕਿ ਸਾਰਾ ਜੱਗ ਜ਼ਾਹਿਰ ਹੋ ਜਾਂਦਾ। ਹੁਣ 4 ਦਿਨਾਂ ਦਾ ਲੋਕਾਂ ਦੇ ਲੱਖਾਂ ਦਾ ਖਰਚਾ ਕਰਕੇ ਉੱਥੇ ਬੈਠਿਆ ਹੋਇਆ ਹੈਗਾ। ਮਹਿਸੂਸ ਹੁੰਦਾ ਹੈ ਕਿ ਜਿੱਥੇ ਪੰਜਾਬ ਦੀ ਸਰਕਾਰ ਫੇਲ ਹੋ ਕੇ ਨਾ ਹੈਗੀ, ਉੱਥੇ ਬਿਨਾਂ ਸਰਕਾਰ ਦਾ ਇੱਕ ਮੁੱਖ ਮੰਤਰੀ ਦੇ ਸਾਰੇ ਫਰਜ਼ ਸੁਖਬੀਰ ਜੀ ਅਦਾ ਕਰ ਰਹੇ, ਬਲਕਿ ਇੱਥੇ ਤਾਈਂ ਸਾਡੇ ਮੁੱਖ ਮੰਤਰੀ ਨੇ ਸੈਂਟਰ ਨੂੰ ਪੈਕੇਜ ਵਾਸਤੇ ਚਿੱਠੀ ਤੱਕ ਨਹੀਂ ਲਿਖੀ। ਲੋਕਾਂ ਦਾ ਪੈਸਾ, ਫਿਰ ਤਾਂ ਇਹਨਾਂ ਨੂੰ ਜੇਲ੍ਹ ਕੀ, ਇਹਨੂੰ ਚੱਕ ਕੇ ਲੋਕਾਂ ਨੂੰ ਆਪ ਜੇਲ੍ਹ 'ਚ ਸਿੱਟਣਾ ਚਾਹੀਦਾ। ਦੇਖੋ, ਇਹਨੂੰ ਡਰਾਮੇ ਤੋਂ ਇਲਾਵਾ ਹੋਰ ਕੁਝ ਆਂਦਾ ਨਹੀਂ। ਪੰਜਾਬ ਦੇ ਇਹਨਾਂ ਦੋਵਾਂ 'ਚ ਊਂ ਹੀ ਖਿੱਚੋਤਾਣੀ ਚੱਲ ਰਹੀ ਹੈ। ਕੇਜਰੀਵਾਲ ਦੇ ਆਉਣ ਤੋਂ ਇੱਕ ਦਿਨ ਪਹਿਲੇ ਤਬੀਅਤ ਖਰਾਬ ਹੋ ਕੇ ਡ੍ਰਿਪ ਲਾ ਕੇ ਆਪਦੇ ਬਿਸਤਰ 'ਚ ਆ ਲੇਟ ਗਿਆ। ਉਹ ਬੰਦੇ ਨੂੰ ਅਕਲ ਹੀ ਨਹੀਂ ਕਹਿ ਲੋ, ਤਜਰਬਾ ਹੀ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਹਿੰਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਰਹੀ ਹਰਸਿਮਰਤ ਕੌਰ ਬਾਦਲ। ਤੇ ਪੰਜਾਬ ਦਾ ਯੂਥ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਬਾਦਲਾਂ ਦਾ ਜਿਹੜਾ ਪਰਿਵਾਰ ਹੈ, ਹੁਣ ਮੁੱਖ ਮੰਤਰੀ ਨੂੰ ਕਹਿੰਦੀ ਬੇਅਕਲ ਹੈ। ਦੇਖੋ ਕਿੱਡੀ ਜੁਰਤ, ਕਿੱਡੀ ਵੱਡੀ ਧਮਕੀ। ਪਹਿਲਾਂ ਇਸੇ ਜਨਾਨੀ ਨੇ, ਯਾਨੀ ਹਰਸਿਮਰਤ ਕੌਰ ਬਾਦਲ ਨੇ ਧਮਕੀ ਦਿੱਤੀ ਸੀ, ਇਹ ਪੂਰਾ ਪੰਜਾਬ ਜਾਣਦਾ। ਜਦੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਐਕਸ਼ਨ ਕਰ ਦਿੰਦਾ ਹੈ, ਤਾਂ ਇਹੀ ਹਰਸਿਮਰਤ ਕੌਰ ਬਾਦਲ ਲਾਈਵ ਹੋ ਕੇ ਕਹਿੰਦੀ ਹੈ, ਕਹਿੰਦੀ ਆਸਟ੍ਰੇਲੀਆ, ਕੈਨੇਡਾ, ਕਿਸੇ ਵੀ ਬਾਹਰਲੇ ਮੁਲਕ ਦੇ ਵਿੱਚ ਨਾ ਭੱਜੀਂ, ਪੰਜਾਬ ਦੇ ਅੰਦਰ ਰਹੀਂ, ਜੇਕਰ ਤੂੰ ਆਪਦੀ ਮਾਂ ਦਾ ਪੁੱਤ ਹੈ। ਇਹ ਗੱਲ ਕਹੀ ਸੀ ਹਰਸਿਮਰਤ ਕੌਰ ਬਾਦਲ ਨੇ ਮੌਜੂਦਾ ਸਰਕਾਰ ਦੇ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਜਿਹੜੇ ਲੋਕਾਂ ਨੇ 25 ਸਾਲਾਂ ਤੋਂ ਪੰਜਾਬ ਨੂੰ ਲੁੱਟਿਆ ਔਰ ਪੰਜਾਬ ਦੇ ਲੋਕਾਂ ਦਾ ਘਾਣ ਕੀਤਾ, ਨੌਜਵਾਨੀ ਦਾ ਖਾਸ ਕਰਕੇ ਔਰ ਸਿੱਖ ਕੌਮ ਦਾ ਖਾਸ ਕਰਕੇ, ਇਸੇ ਹਰਸਿਮਰਤ ਕੌਰ ਬਾਦਲ ਦੇ ਭਰਾ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਇਹਨਾਂ ਦੇ ਪਤੀ ਸੁਖਬੀਰ ਸਿੰਘ ਬਾਦਲ, ਇਹਨਾਂ ਦੁਆਰਾ ਪੰਜਾਬ ਦੀ ਪਿੱਠ ਤੇ ਛੁਰਾ ਮਾਰਿਆ ਗਿਆ ਔਰ ਉਹਨਾਂ ਲੋਕਾਂ ਨੇ ਵਾਰ-ਵਾਰ ਗਲਤੀਆਂ ਸਵੀਕਾਰ ਕੀਤੀਆਂ ਨੇ, ਮਾਫੀਆਂ ਮੰਗੀਆਂ ਨੇ, ਅਕਾਲ ਤਖਤ ਸਾਹਿਬ ਤੋਂ ਇਹ ਲੋਕ ਨਕਾਰੇ ਗਏ ਨੇ। ਤੇ ਫਿਰ ਸਿਮਰੋ ਕਿਹੜੇ ਮੂੰਹ ਨਾਲ ਕਹਿੰਦੀ ਹੈ ਪੰਜਾਬ ਦਾ ਮੁੱਖ ਮੰਤਰੀ ਬੇਅਕਲ ਹੈ? ਫੇਰ ਤਾਂ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ ਜਿਹੜੀ ਹੁਣ ਮੈਂ ਕਹਿਣ ਜਾ ਰਿਹਾ। ਫੇਰ ਤਾਂ ਤੁਸੀਂ ਇਹ ਦੇਖੋ ਵੀ ਪੂਰੇ ਪੰਜਾਬ ਦੀ ਜਨਤਾ ਬੇਅਕਲ ਹੈ, ਜਿਨ੍ਹਾਂ ਲੋਕਾਂ ਨੇ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਸੀ।
کیونکہ ਪੰਜਾਬ ਦੀ 3 ਕਰੋੜ ਦੀ ਆਬਾਦੀ ਹੈ, ਜਿਨ੍ਹਾਂ ਦੇ ਵਿੱਚੋਂ 2 ਕਰੋੜ ਲੋਕ ਕਹਿ ਲਓ ਮੁੱਖ ਮੰਤਰੀ ਦੇ ਹਿੱਸੇ ਵਿੱਚ ਆਏ ਸੀ। ਇਸ ਕਰਕੇ ਪੰਜਾਬ ਦੇ ਅੰਦਰ 22 ਦੇ ਵਿੱਚ ਸਰਕਾਰ ਬਣਦੀ ਹੈ ਆਮ ਆਦਮੀ ਪਾਰਟੀ ਦੀ। ਪਾਰਟੀ ਨਹੀਂ ਮਾੜੀ ਹੁੰਦੀ, ਲੋਕ ਮਾੜੇ ਹੁੰਦੇ ਨੇ, ਪਰ ਪੰਜਾਬ ਦੀ ਸਰਕਾਰ ਪਹਿਲੀ ਵਾਰ ਭਗਵੰਤ ਮਾਨ ਦੀ ਬਣੀ ਹੈ। ਤਾਂ ਜੇਕਰ ਪੰਜਾਬ ਦੇ ਲੋਕ 25 ਸਾਲਾਂ ਤੱਕ ਆਪਣਾ ਲਹੂ ਜਾਂ ਆਪਣਾ ਚੰਮ ਪਟਾ ਸਕਦੇ ਆ ਇਹਨਾਂ ਬਾਦਲਾਂ ਤੋਂ, ਤੇ ਸਾਡੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਹਾਲੇ 3 ਸਾਲ ਪੂਰੇ ਹੋਏ ਨੇ, 3.25 ਕਹਿ ਲਓ, ਪਰ ਪੰਜਾਬ ਦੇ ਲੋਕਾਂ ਨੂੰ ਹੁਣ ਦੇਖਣਾ ਚਾਹੀਦਾ 10-15 ਸਾਲ, ਕਿਉਂਕਿ ਸ਼ੁਰੂਆਤੀ ਹਾਲਾਤਾਂ ਦੇ ਵਿੱਚ ਚਾਹੇ ਸਰਕਾਰ ਮਾੜੀ ਰਹੀ ਹੋਵੇ, ਪਰ ਅੱਜ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਆਮ ਕਲਾਕਾਰ ਦੇ ਕਹਿਣ ਦੇ ਉੱਤੇ, ਯਾਨੀ ਮਨਕੀਰਤ ਔਲਖ ਨੇ ਇੱਕ ਗੱਲ ਕਹੀ ਸੀ ਹੜ੍ਹਾਂ ਦੇ ਵਿੱਚ ਕਿ ਭਾਈ ਕਰਜ਼ੇ ਮਾਫੀ ਕਰ ਦਿਓ, ਉਹ ਕਰਜ਼ਾ ਮਾਫ ਕਰ ਦਿੱਤਾ ਕਿਸਾਨਾਂ ਦਾ। ਪਰ ਜੇਕਰ Sukhbir Badal ਕਿਉਂ ਤਣੇ ਤਣਾਉਂਦਾ ਫਿਰਦਾ? ਉਹਨੂੰ ਪਤਾ ਕਿ ਭਾਈ ਪੰਜਾਬ ਫੇਰ ਤੋਂ ਲੁੱਟਣਾ ਚਾਹੁੰਦੇ ਆ, ਇਸ ਕਰਕੇ ਇਹਨਾਂ ਨੂੰ ਉਹ ਆਦਤ ਗੰਦੀ ਪਈ ਹੈ ਜੋ ਪੰਜਾਬ ਦੇ ਲੋਕਾਂ ਨੂੰ ਸਵੀਕਾਰ ਨਹੀਂ ਹੈ। ਭਾਵੇਂ ਜੋ ਮਰਜ਼ੀ ਭਾਸ਼ਣ ਦੇਣ, ਪਰ ਪੰਜਾਬ ਦੇ ਲੋਕ ਇਹਨਾਂ ਨੂੰ ਸਵੀਕਾਰ ਨਹੀਂ ਕਰਦੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੇਰੀ ਅਪੀਲ ਹੈ, ਜੋ ਜੋ ਪੰਜਾਬ ਦੇ ਮੁੱਦੇ ਨੇ, ਜੋ ਜੋ ਪੰਜਾਬ ਦੇ ਲੋਕਾਂ ਨੂੰ ਚਾਹੀਦਾ, ਉਹਨਾਂ ਗੱਲਾਂ ਤੇ ਜੇਕਰ ਤੁਸੀਂ ਪਹਿਰਾ ਦੇ ਦਿਓ ਤਾਂ ਇਹਨਾਂ ਬਾਦਲਾਂ ਤੋਂ, ਇਹਨਾਂ ਕਾਲੇ ਅੰਗਰੇਜ਼ਾਂ ਤੋਂ, ਕਿਉਂਕਿ ਅੰਗਰੇਜ਼ਾਂ ਦੇ ਨਾਲ ਇਹਨਾਂ ਦਾ ਅਕਸਰ ਇਹਨਾਂ ਦਾ ਲੈਣ ਦੇਣ ਚੱਲਦਾ ਰਿਹਾ। ਜਦੋਂ ਕਿ ਜਨਰਲ ਡਾਇਰ ਨੂੰ ਉਹਨਾਂ ਨੇ ਰੋਟੀ ਖਵਾ ਦਿੱਤੀ ਸੀ ਆਪਣੇ ਘਰ ਦੇ ਅੰਦਰ, ਉਦੋਂ ਆਪਣੇ ਪੰਜਾਬ ਦੇ ਲੋਕ 1000 ਮਾਰ ਚੁੱਕਿਆ ਸੀ ਜਨਰਲ ਡਾਇਰ। ਉਹ ਅੰਗਰੇਜ਼ਾਂ ਦੇ ਨਾਲ ਇਹਨਾਂ ਦਾ ਪੁਰਾਣਾ ਰਿਸ਼ਤਾ ਹੈ, ਉਹ ਅੰਗਰੇਜ਼ਾਂ ਦਾ ਖੂਨ ਇਹਨਾਂ ਦੇ ਵਿੱਚ ਹੈ। ਇਸ ਕਰਕੇ ਸਾਡੇ ਪੰਜਾਬ ਦੇ ਅੰਦਰ ਇਹ ਕਾਲੇ ਅੰਗਰੇਜ਼ਾਂ ਤੋਂ ਜੇਕਰ ਛੁਟਕਾਰਾ ਪਾਉਣਾ ਤਾਂ ਮੁੱਖ ਮੰਤਰੀ ਨੂੰ ਅਪੀਲ ਹੈ ਕਿ ਪੰਜਾਬ ਦੇ ਲੋਕਾਂ ਦੇ ਨਾਲ ਰਲ ਕੇ ਚੱਲੇ, ਦਿੱਲੀ ਵਾਲਿਆਂ ਨੂੰ ਪਿੱਛੇ ਸਿੱਟੇ ਔਰ ਪੰਜਾਬ ਦੇ ਮੁੱਦਿਆਂ ਪ੍ਰਤੀ ਕੰਮ ਕਰਨਾ ਚਾਹੀਦਾ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
CM Bhagwant ਮਾਨ ਜਿਹੜੇ ਕਿ ਪਿਛਲੇ 1-2 ਦਿਨ ਤੋਂ ਹਸਪਤਾਲ ਦੇ ਵਿੱਚ ਮੌਜੂਦ ਨੇ, ਉਹਨਾਂ ਦੀ ਤਬੀਅਤ ਖਰਾਬ ਹੈ। ਇਨਸਾਨ ਹੈ, ਉਹਨਾਂ ਦੀ ਤਬੀਅਤ ਵੀ ਖਰਾਬ ਹੋ ਸਕਦੀ ਹੈਗੀ ਹੈ। ਪਰ ਹਰਸਿਮਰਤ ਕੌਰ ਕੋਲ ਜਦੋਂ ਪੁੱਛਿਆ ਗਿਆ ਕਿ ਤੁਸੀਂ ਉਹਨਾਂ ਦੀ ਬਿਮਾਰੀ ਦੇ ਬਾਰੇ ਕੀ ਕਹੋਗੇ, ਤੇ ਹਰਸਿਮਰਤ ਕੌਰ ਦਾ ਕਹਿਣਾ ਸੀਗਾ ਕਿ ਇਹ ਡਰਾਮੇਬਾਜ਼ ਹੈਗਾ ਵੈ, ਇੱਕ ਡਰਿਪ ਲਵਾ ਕੇ ਡਰਾਮੇ ਕਰਨ ਡਿਆ ਹੈਗਾ ਵੈ। 25 ਤੋਂ 26 ਦਿਨ ਹੋ ਗਏ ਹੈਗੇ ਆ ਸੈਲਾਬ 'ਚ ਫਸੇ ਲੋਕਾਂ ਨੂੰ, ਉਹਨਾਂ ਵਾਸਤੇ ਕੁਛ ਵੀ ਨਹੀਂ ਕੀਤਾ ਗਿਆ, ਸਿਰਫ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈਗਾ ਵੈ। ਕੋਈ ਇਹਨਾਂ ਨੇ ਮਨਸੂਬਾਬੰਦੀ ਨਹੀਂ ਕੀਤੀ, ਕੋਈ ਇੰਤਜ਼ਾਮਾਤ ਨਹੀਂ ਸੀ ਕੀਤੇ। ایہناں دی ਕਮ ਅਕਲੀ ਦੀ ਵਜ੍ਹਾ ਤੋਂ ਪੰਜਾਬ ਅਗਰ ਇਸ ਟਾਈਮ ਇਸ ਮੁਸੀਬਤ 'ਚ ਫਸਿਆ ਹੈ ਤੇ اوہ ایہناں ਦੀ ਕਮ ਅਕਲੀ ਦੀ ਵਜ੍ਹਾ ਤੋਂ ਹੈ ਕਿ ایہناں نے کوئی ਇੰਤਜ਼ਾਮ ਨਹੀਂ ਸੀ ਕੀਤਾ ਹੈਗਾ। ایہہ CM جیہڑا ہیگا وے، ایہہ مینوں تے ایہہ لگدا اے کہ ایہدے چ عقل ای نہیں ہے، بالکل بے عقل ہیگا وے۔ ایہہ اس قابل نہیں ہے کہ ایہنوں اس سیٹ تے بٹھایا جاوے۔ اس طرح دے ورڈز دا استعمال کیتا گیا۔ ایہہ صرف کوئی پہلی واری نہیں ہویا، اس توں پہلے وی بہت واری ہرسمرت کور، سکھبیر سنگھ بادل تے بکرم سنگھ مجیٹھیا نے سدھے طور تے CM Bhagwant مان نوں دھمکیاں لائیاں، اوہناں تے ٹپنیاں کیتیاں۔ اس توں پہلے وی ہرسمرت کور نے کہیا سیگا کہ جدوں بکرم سنگھ مجیٹھیا باہر آ جائے گا، فیر کسے نوں آسٹریلیا، کینیڈا یا باہر دے ملکاں چ نہیں بھجن دتا جائے گا، بلکہ ایتھے ای رہ کے حساب کتاب دینا پئے گا۔ اس طرح دیاں دھمکیاں لائیاں گئیاں سی تے ہن وی بکرم سنگھ مجیٹھیا نوں لے کے ہرسمرت کور جیہڑی کہ غصے دے وچ ہیگی اے، کیونکہ اوہناں دا ایہہ کہنا اے کہ CM Bhagwant مان دھکا شاہی کرن ڈیا اے، انتظامات، جیہڑے اختیارات اے اوہدا ناجائز استعمال کیتا جا رہیا ہیگا وے۔ اور ہن وی ایہی کہنا سیگا ہرسمرت کور دا کہ ایہہ جیہڑا CM ہیگا وے، ایہہ کم عقل ہیگا وے، ایہدے چ عقل دی کمی ہیگی اے۔ ایہہ صرف CM Bhagwant مان تے ٹپنی نہیں کیتی، بلکہ سدھے طور تے پنجاب والیاں تے ٹپنی کیتی اے، کیونکہ CM Bhagwant مان عوام دا چنیا ہویا نمائندہ اے، عوام نے ووٹاں ਦੇ ذریعے منتخب کیتا اے۔ پنجاب دی عوام جیہڑی اے تقریباً کوئی 3 کروڑ توں اتے دی عوام اے، جیہدے وچ 2 ਕਰੋੜ توں اتے دے لوکاں نے CM Bhagwant مان نوں منتخب کیتا ہیگا وے۔ اگر ہجے ایہہ سرکار ਦੇ وچ نہیں ہیگے، حکومت چ نہیں ہے تے ایہناں دے آہ رویے ہے، تے جدوں ایہہ حکومت چ آ جان گے فیر ایہناں دے رویے کنج دے ہون گے؟ کمنٹاں وچ لازمی دسیو۔ رکھیو اپنا ڈھیر سارا خیال، ملاں گے اگلی ویڈیو دے نال۔ ਅੱਲਾ ਹਾਫਿਜ਼।